ਹਾਊਸ ਕਾਇਦੇ ਨਾਲ ਚੱਲੇਗਾ। ਜਿੰਨਾ ਅਲੋਟਡ ਟਾਈਮ ਹੈ, ਉਸ ਤੋਂ ਪੰਜ ਮਿੰਟ ਵੱਧ ਇਹਨਾਂ ਦਾ ਟਾਈਮ ਬਣਦਾ ਨਹੀਂ ਸੀ, ਇਹਨਾਂ ਨੂੰ ਪੰਜ ਮਿੰਟ ਵੱਧ ਟਾਈਮ ਦਿੱਤਾ ਗਿਆ। ਆਪਣੀ ਸੀਟਾਂ ਤੇ ਚਲੇ ਜਾਣ ਔਰ ਮਾਰਸ਼ਲ ਨੂੰ ਹੁਕਮ ਕੀਤਾ ਜਾਂਦਾ ਹੈ ਕਿ ਕਾਂਗਰਸ ਦੇ ਮੈਂਬਰ ਜੇ ਜਿਹੜੇ ਬਿਨਾਂ ਸੰਦੀਪ ਜਾਖੜ ਤੋਂ ਸਾਰਿਆਂ ਨੂੰ ਬਾਹਰ ਕਰ ਦਿੱਤਾ ਜਾਵੇ।
ਬਾਜਵਾ ਸਾਹਿਬ ਨੇ ਕਿਹਾ ਕਿ ਮੈਂ ਜੀ ਸਾਰੇ ਕਾਂਗਰਸ ਦਾ ਟਾਈਮ ਮੈਂ ਲਵਾਂਗਾ, ਤਾਂ ਤੁਹਾਨੂੰ ਉਦੋਂ ਵੜਿੰਗ ਸਾਹਿਬ ਬੋਲਣਾ ਚਾਹੀਦਾ ਸੀ ਕਿ ਅਸੀਂ ਆਪਦਾ ਬੋਲਾਂਗੇ। ਬਾਜਵਾ ਸਾਹਿਬ ਨੇ ਤੁਹਾਡੇ ਬੈਠਿਆਂ ਤੋਂ ਕਿਹਾ ਵੀ ਸਾਰੀ ਕਾਂਗਰਸ ਦਾ ਟਾਈਮ ਮੈਂ ਲਵਾਂਗਾ।
ਮੈਂ ਮਾਰਸ਼ਲ ਨੂੰ ਹੁਕਮ ਕਰਦਾ ਕਿ ਕਾਂਗਰਸ ਦੇ ਮੈਂਬਰਸ ਨੂੰ ਬਾਹਰ ਕੱਢ ਦਿੱਤਾ ਜਾਵੇ ਜੀ।
ਸਰ, ਇਹਨਾਂ ਨੇ ਟਾਈਮ ਪਿੱਛੇ ਲੜਨਾ, ਬਾਜਵਾ ਸਾਹਿਬ ਨਾਲ ਲੜਨਾ, ਸਾਡੇ ਨਾਲ ਕਿਉਂ ਲੜ ਰਹੇ ਆ?
ਚਲੋ ਜੀ, ਠੀਕ
ਉਹ ਸਰ ਜੀ, ਆਪੋ ਵਿੱਚ ਲੜੋ।
ਬੋਲ
ਪ੍ਰਧਾਨ ਜੀ, ਪ੍ਰਧਾਨ ਜੀ, ਬਾਜਵਾ ਸਾਹਿਬ ਨਾਲ ਲੜੋ।
ਬੋਲੋ ਜੀ। ਧੱਕਾ ਹੁਣ ਪੰਜਾਬ ਦੇ ਲੋਕਾਂ ਨੇ ਕਰਤਾ, ਹੁਣ ਮੈਂ ਕੀ ਕਰਾਂ? ਹੁਣ ਜਦੋਂ ਹੁਣ ਟਾਈਮ ਹੀ ਤੁਹਾਡਾ ਅਠਾਈ ਮਿੰਟ ਬਣਦਾ ਸੀ, ਉਹ ਕੱਲੇ ਬਾਜਵਾ ਸਾਹਿਬ ਲੈ ਗਏ, ਬਾਜਵਾ ਸਾਹਿਬ ਲੈ ਗਏ।
ਜਦੋਂ ਬਾਜਵਾ ਸਾਹਿਬ ਨੇ ਕਿਹਾ, ਜਦੋਂ ਬਾਜਵਾ ਸਾਹਿਬ ਨੇ ਕਿਹਾ।
ਹੁਣ ਹਰੇਕ ਕੰਮ ਕਾਇਦੇ ਕਾਨੂੰਨ ਦੇ ਨਾਲ ਚੱਲਣਾ ਹੈ। ਜਾਂ ਤਾਂ ਹੁਣ ਤੁਸੀਂ ਆਪਣੇ ਆਪ ਬਾਹਰ ਚਲੇ ਜਾਓ ਜਾਂ ਤੁਹਾਨੂੰ ਬਾਹਰ ਕੱਢ ਦਿੱਤਾ ਜਾਏਗਾ। ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕੀਤੀ ਜਾਂਦੀ ਆ।
ਤੁਸੀਂ ਆਪ ਸੁੱਖੀ ਜੀ ਨੂੰ, ਮੈਨੂੰ, ਨਛੱਤਰਪਾਲ ਜੀ ਨੂੰ ਤੇ ਮਹਾਜਨ ਸਾਹਿਬ ਨੂੰ ਇਹ ਯਕੀਨ ਦਿਲਵਾਇਆ ਸੀ ਕਿ ਬਾਜਵਾ ਸਾਹਿਬ, ਜਿੰਨਾ ਚਿਰ ਤੁਸੀਂ ਹਾਊਸ ਲੇਟ ਤੱਕ ਬੈਠ ਜਾਏਗਾ, ਗਵਰਨਰਜ਼ ਐਡਰੈਸ ਤੇ ਵੀ ਤੇ ਬਜਟ ਤੇ, ਅਸੀਂ ਤੁਹਾਨੂੰ ਪੂਰਨ ਮੌਕਾ ਦਾਂਗੇ।
ਪਹਿਲੇ ਤੇ ਤੁਸੀਂ ਕਹਿੰਦੇ ਸੀ ਮੈਂ ਸਾਰਾ ਤੋਂ ਮਾਫੀ ਮੰਗ ਲੂੰਗਾ, ਮੈਂ ਕਿਹਾ ਤੁਸੀਂ ਪਾਰਟੀ ਦਾ ਸਾਰਾ ਟਾਈਮ ਲਈ ਜਾਂਦੇ ਹੋ।
ਨਹੀਂ ਨਹੀਂ, ਮੈਂ ਤੁਹਾਡੇ ਕੋਲ ਕਿਹਾ ਸੀ ਮੈਂ ਮੰਗ ਲੂੰਗਾ।
ਨਹੀਂ, ਹੁਣ ਹੁਣ ਤੁਸੀਂ ਸਾਰਾ ਟਾਈਮ ਤੁਸੀਂ ਲੈ ਗਏ। ਵਿਧਾਨ ਸਭਾ ਕਾਨੂੰਨ ਬਣਾਉਂਦੀ ਹੈ, ਕਾਇਦੇ ਬਣਾਉਂਦੀ ਹੈ। ਸਟੇਟ ਨੂੰ ਕਿਸੇ ਕਾਇਦੇ ਦੇ ਅਧੀਨ ਚਲਾਉਣ ਵਾਸਤੇ ਕਾਨੂੰਨ ਬਣਾਏ ਜਾਂਦੇ। ਅਗਰ ਵਿਧਾਨ ਸਭਾ ਦੇ ਮਾਣਯੋਗ ਮੈਂਬਰ ਹੀ ਕਾਇਦੇ ਕਾਨੂੰਨ ਦਾ ਪਾਲਣਾ ਨਹੀਂ ਕਰਨਗੇ ਤਾਂ ਇਹ ਕੋਈ ਚੰਗੀ ਜਿਹੜੀ ਇਹ ਚੰਗੇ ਪ੍ਰੈਸੀਡੈਂਟ ਸੈੱਟ ਕਰਨ ਵਾਲੀ ਗੱਲ ਨਹੀਂ ਹੈ। ਚੰਗੇ ਵਿਧਾਇਕ ਹੋਣਾ, ਜੋ ਕਾਇਦਾ ਕਾਨੂੰਨ ਹੈ ਉਹਦੇ ਮੁਤਾਬਕ ਰਹਿਣਾ ਚਾਹੀਦਾ। ਕਾਂਗਰਸ ਪਾਰਟੀ ਨੂੰ ਉਹਦੇ ਅਲੋਟਡ ਟਾਈਮ ਨਾਲੋਂ ਪੰਜ ਮਿੰਟ ਵੱਧ ਦਿੱਤੇ ਗਏ। ਅਸੀਂ ਸਾਰਥਕ ਬਹਿਸ ਦੇ ਹਮੇਸ਼ਾ ਹੀ ਹਾਮੀ ਰਹੇ ਹਾਂ। ਜਿਹੜਾ ਟਾਈਮ ਅਲੋਟਮੈਂਟ ਸੀ ਬਜਟ ਡਿਸਕਸ਼ਨ ਤੇ, ਟੋਟਲ ਸਮਾਂ ਤਿੰਨ ਘੰਟੇ ਸੀ। ਆਮ ਆਦਮੀ ਪਾਰਟੀ ਦੇ ਬਾਨਵੇਂ ਮੈਂਬਰ, ਟਾਈਮ ਅਲੋਟਡ ਸੀ ਦੋ ਘੰਟੇ ਇੱਕੀ ਮਿੰਟ। ਇੰਡੀਅਨ ਨੈਸ਼ਨਲ ਕਾਂਗਰਸ ਦੇ ਅਠਾਰਾਂ ਮੈਂਬਰ, ਟਾਈਮ ਅਲੋਟਡ ਸੀ ਅਠਾਈ ਮਿੰਟ। ਸ਼੍ਰੋਮਣੀ ਅਕਾਲੀ ਦਲ ਦੇ, ਮੈਨੂੰ ਕੰਪਲੀਟ ਕਰ ਲੈਣ ਦਿਓ, ਸ਼੍ਰੋਮਣੀ ਅਕਾਲੀ ਦਲ ਦੇ ਤਿੰਨ ਮੈਂਬਰ ਸੀ, ਟਾਈਮ ਅਲੋਟਡ ਸੀ ਪੰਜ ਮਿੰਟ। ਬੀਜੇਪੀ ਦੇ ਦੋ ਮੈਂਬਰ ਨੇ, ਟਾਈਮ ਅਲੋਟਡ ਹੈ ਤਿੰਨ ਮਿੰਟ। ਬਹੁਜਨ ਸਮਾਜ ਪਾਰਟੀ ਦੇ ਇੱਕ ਮੈਂਬਰ ਨੇ ਤਿੰਨ ਮਿੰਟ। ਇੰਡੀਪੈਂਡੈਂਟਸ ਦਾ ਇੱਕ ਮੈਂਬਰ ਹੈ, ਸੋ ਤਿੰਨ ਮਿੰਟ। ਸੋ ਹੁਣ ਸੁਖੀ ਜੀ, ਹਾਂਜੀ, ਬਾਜਵਾ ਜੀ, ਕੀ ਕਹਿਣਾ ਚਾਹੁੰਦੇ ਹੋ?
ਸਾਹਿਬ, ਜਦੋਂ ਸਾਡੀ ਬੀਏਸੀ ਦੀ ਮੀਟਿੰਗ ਹੋਈ ਹੈ, ਤੁਸੀਂ ਆਪ ਸੁਖੀ ਜੀ ਨੂੰ, ਮੈਨੂੰ, ਨਛੱਤਰਪਾਲ ਜੀ ਨੂੰ ਤੇ ਮਹਾਜਨ ਸਾਹਿਬ ਨੂੰ ਇਹ ਯਕੀਨ ਦਿਲਵਾਇਆ ਸੀ ਕਿ ਬਾਜਵਾ ਸਾਹਿਬ, ਜਿੰਨਾ ਚਿਰ ਤੁਸੀਂ ਹਾਊਸ ਲੇਟ ਤੱਕ ਬੈਠ ਜਾਏਗਾ, ਗਵਰਨਰਜ਼ ਐਡਰੈਸ ਤੇ ਵੀ ਤੇ ਬਜਟ ਤੇ, ਅਸੀਂ ਤੁਹਾਨੂੰ ਪੂਰਨ ਮੌਕਾ ਦਾਂਗੇ।
ਬਾਜਵਾ ਜੀ,
ਮੇਰੀ ਰਿਕੁਐਸਟ ਹੈ, ਸਾਰਾ ਪੰਜਾਬ ਇਹ ਗੱਲ ਸੁਣਨਾ ਚਾਹੁੰਦਾ ਹੈ ਤੁਹਾਡੀ ਡਿਬੇਟ ਅਜੇ ਤੋਂ, ਕਿਰਪਾ ਕਰਕੇ ਸਰ ਰਾਣਾ ਗੁਰਜੀਤ ਸਿੰਘ ਤੇ ਰਾਣਾ ਸਾਹਿਬ ਆਪਣੇ ਰਾਜਾ ਜੀ ਸਾਡੇ ਪ੍ਰਧਾਨ ਜੀ ਤੇ ਇੱਕ ਨਾਂ ਹੋਰ ਜਿਹਦਾ ਵੀ ਨਾਂ ਹੈ ਸੀ, ਲਿਸਟ ਗਈ ਹੋਈ ਹੈ ਸਾਡੀ ਉੱਤੇ, ਇਹਨਾਂ ਨੇ ਸਾਰਿਆਂ ਤਿਆਰੀ ਕੀਤੀ ਹੈ ਐਂਡ ਕੰਸਟਰਕਟਿਵ ਸੁਜੈਸ਼ਨਸ ਪੰਜਾਬ ਦੀ ਬਿਹਤਰੀ ਵਾਸਤੇ ਦੇ।
ਠੀਕ ਹੈ।
ਮੇਰੀ ਰਿਕੁਐਸਟ ਹੈ ਕਿ ਕਾਈਂਡਲੀ that please.
ਪਹਿਲੇ ਤੇ ਤੁਸੀਂ ਕਹਿੰਦੇ ਸੀ ਮੈਂ ਸਾਰਾ ਤੋਂ ਮਾਫੀ ਮੰਗ ਲੂੰਗਾ, ਮੈਂ ਕਿਹਾ ਤੁਸੀਂ ਪਾਰਟੀ ਦਾ ਸਾਰਾ ਟਾਈਮ ਲਈ ਜਾਂਦੇ ਹੋ।
ਨਹੀਂ ਨਹੀਂ, ਮੈਂ ਤੁਹਾਡੇ ਕੋਲ ਕਿਹਾ ਸੀ ਮੈਂ ਮੰਗ ਲੂੰਗਾ।
ਨਹੀਂ, ਹੁਣ ਤੁਸੀਂ ਸਾਰਾ ਟਾਈਮ ਤੁਸੀਂ ਲੈ ਗਏ। ਚਲੋ ਬੈਠੋ,
ਸਰ, ਇਹਨਾਂ ਨੇ ਟਾਈਮ ਪਿੱਛੇ ਲੜਨਾ, ਬਾਜਵਾ ਸਾਹਿਬ ਨਾਲ ਲੜਨਾ, ਸਾਡੇ ਨਾਲ ਕਿਉਂ ਲੜ ਰਹੇ ਆ?
ਉਹਨਾਂ ਨਾਲ ਉਹ ਸਾਡੀ ਆਪੋ ਵਿੱਚ ਲੜੋ।
ਚਲੋ ਠੀਕ ਹੈ, ਬੋਲ
ਪ੍ਰਧਾਨ ਜੀ, ਪ੍ਰਧਾਨ ਜੀ, ਬਾਜਵਾ ਸਾਹਿਬ ਨਾਲ ਲੜੋ।
ਬੋਲਣ
ਉਹਦਾ ਉਹਨਾਂ ਨਾਲ ਲੜੋ ਤੁਸੀਂ।
ਤੋ
ਸਾਰਾ ਤੁਹਾਡਾ ਟਾਈਮ ਚੱਲ ਗਿਆ ਯਾਰ।
ਬੀਬਾ ਜੀ, ਤੁਸੀਂ ਕੰਟੀਨਿਊ ਕਰੋ, ਕੰਟੀਨਿਊ ਕਰੋ, ਤੁਸੀਂ ਬੈਠੋ। Let her complete, let her continue, let her continue, let her continue.
ਮਾਨਯੋਗ ਸਪੀਕਰ ਸਾਹਿਬ।
ਬੈਠੋ। ਮੈਂ ਕਾਂਗਰਸ ਦੇ ਸਾਰੇ ਮੈਂਬਰ ਸਾਹਿਬਾਨ ਨੂੰ ਬਿਨਾਂ ਸੰਦੀਪ ਜਾਖੜ ਤੋਂ ਮੈਂ ਨੇਮ ਕਰਦਾ, ਨੇਮ ਕਰਦਾ, ਨੇਮ ਕਰਦਾ ਔਰ ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰਦਾ ਕਿ ਉਹ ਅਗਰ ਉਹਨਾਂ ਨੇ ਹਾਊਸ ਨੂੰ ਆਰਡਰ 'ਚ ਨਹੀਂ ਚੱਲਣ ਦੇਣਾ ਤਾਂ ਉਹ ਬਾਹਰ ਚਲੇ ਜਾਣ। ਯੈਸ, ਨਹੀਂ ਨਹੀਂ, ਨੋ ਨੋ, ਬਿਲਕੁਲ। ਜਾਂ ਜਾਂ ਤਾਂ ਹੁਣ ਤੁਸੀਂ ਆਪਣੇ ਆਪ ਬਾਹਰ ਚਲੇ ਜਾਓ ਜਾਂ ਤੁਹਾਨੂੰ ਬਾਹਰ ਕੱਢ ਦਿੱਤਾ ਜਾਏਗਾ। ਯੈਸ ਯੈਸ, ਬਿਲਕੁਲ।
ਸੋ ਰਾਜਾ ਜੀ, ਰਾਜਾ ਜੀ, ਅੰਦਰ ਲੜੋ। ਰਾਜਾ ਜੀ,
ਬਾ-
ਪ੍ਰਧਾਨ ਜੀ, ਪ੍ਰਧਾਨ ਜੀ,
ਤੁਸੀਂ ਤੁਸੀਂ ਬਾਹਰ ਚਲੇ ਜਾਓ ਜੀ, ਤੁਸੀਂ ਜਾਓ ਬਾਹਰ, ਤੁਸੀਂ ਜਾਓ ਬਾਹਰ। ਇਹਨਾਂ ਨੂੰ ਮੈਂ ਮਾਰਸ਼ਲ ਨੂੰ ਹੁਕਮ ਕਰਦਾ ਕਿ ਕਾਂਗਰਸ ਦੇ ਮੈਂਬਰਸ ਨੂੰ ਬਾਹਰ ਕੱਢ ਦਿੱਤਾ ਜਾਵੇ ਜੀ।
ਮੈਂ ਤੁਹਾਡਾ ਉਹ ਲੈ ਕੇ ਸਾਰੇ ਯਾਰ।
ਜਾਂ ਤਾਂ ਸੀਟਾਂ ਤੇ ਬਹਿ ਜਾਓ, ਨਹੀਂ ਤੁਸੀਂ ਬਾਹਰ ਜਾਓਗੇ। ਬਿ- ਬਿ- ਬਿਲਕੁਲ ਜਾਓ।
ਕੱਢੋ ਬਾਹਰ ਜੀ। ਨੋ। ਇਹ ਹਾਊਸ ਕਾਇਦੇ ਨਾਲ ਚੱਲੇਗਾ, ਹਾਊਸ ਕਾਇਦੇ ਨਾਲ ਚੱਲੇਗਾ। ਜਿੰਨਾ ਅਲੋਟਡ ਟਾਈਮ ਹੈ, ਉਸ ਤੋਂ ਪੰਜ ਮਿੰਟ ਵੱਧ ਇਹਨਾਂ ਦਾ ਟਾਈਮ ਬਣਦਾ ਨਹੀਂ ਸੀ, ਇਹਨਾਂ ਨੂੰ ਪੰਜ ਮਿੰਟ ਵੱਧ ਟਾਈਮ ਦਿੱਤਾ ਗਿਆ ਜੀ।
ਪ੍ਰਧਾਨ ਜੀ ਧੱਕਾ, ਪ੍ਰਧਾਨ ਜੀ ਧੱਕਾ ਕਰ।
ਚਲ ਚਲ ਠੀਕ,
ਤੁਹਾਡੇ ਤੁਹਾਡੇ ਐਲਓਪੀ ਸਾਹਿਬ ਨੇ
ਚਲੋ ਜੀ, ਕਰੋ ਇਹਨਾਂ ਨੂੰ ਬਾਹਰ ਕਰੋ।
ਤੁਹਾਡੇ ਐਲਓਪੀ ਸਾਹਿਬ ਨੇ ਟਾਈਮ ਲਿਆ ਤੁਹਾਡਾ।
ਪ੍ਰਧਾਨ ਜੀ ਧੱਕਾ, ਪ੍ਰਧਾਨ ਜੀ ਧੱਕਾ, ਵੇਖ ਲਓ ਪ੍ਰਧਾਨ ਜੀ ਨਾ।
ਨਹੀਂ, ਸੱਚ, ਅਸੀਂ ਵੀ ਸੱਚ ਹੀ ਬੋਲ ਰਹੇ ਹਾਂ।
ਬੋਲੋ ਜੀ, ਬੋਲੋ।
ਸਰ, ਬਾਜਵਾ ਸਾਹਿਬ ਨਾਲ ਗੱਲ ਕਰੋ। ਉਹ ਅਸੀਂ ਅੰਦਰ ਹੀ ਹੁੰਦੇ ਆ ਯਾਰ।
ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕੀਤੀ ਜਾਂਦੀ ਹੈ, ਆਪਣੇ ਆਪਣੇ ਸੀਟਾਂ ਤੇ ਚਲੇ ਜਾਣ ਔਰ ਮਾਰਸ਼ਲ ਨੂੰ ਹੁਕਮ ਕੀਤਾ ਜਾਂਦਾ ਹੈ ਕਿ ਕਾਂਗਰਸ ਦੇ ਮੈਂਬਰ ਜੇ ਜਿਹੜੇ ਬਿਨਾਂ ਸੰਦੀਪ ਜਾਖੜ ਤੋਂ, ਸਾਰਿਆਂ ਨੂੰ ਬਾਹਰ ਕਰਤਾ ਜਾਵੇ ਜੀ, ਜਿਹੜੇ ਜਿਹੜੇ ਖੜੇ ਨੇ।
ਤੁਹਾਡੀ ਤੁਹਾਡੀ ਲੜਾਈ ਤੁਹਾਡੀ ਲੜਾਈ ਬਾਜਵਾ ਸਾਹਿਬ ਨਾਲ ਹੈ। ਤੁਹਾਡੀ ਲੜਾਈ ਬਾਜਵਾ ਸਾਹਿਬ ਨਾਲ ਹੈ।
ਸਪੀਕਰ ਸਾਹਿਬ, ਰਿਪੀਟ ਕਰੋ।
ਜਾ- ਜਾ-
ਸਪੀਕਰ ਸਾਹਿਬ, ਰਿਪੀਟ ਕਰੋ ਜੋ ਬਾਜਵਾ ਸਾਹਿਬ ਨੇ ਕਿਹਾ।
ਬਾਜਵਾ ਸਾਹਿਬ ਕਹਿੰਦੇ ਸੀ ਮੈਂ ਇਕੱਲਾ ਹੀ ਬਥੇਰਾ। Are you the leader of the opposition?
ਕਰੋ ਇਹਨਾਂ ਨੂੰ ਬਾਹਰ ਕਰੋ।
ਨਹੀਂ, are you the leader of the opposition?
Repeat ਕਰੋ ਸਰ।
ਸਦਨ ਪੰਦਰਾਂ ਮਿੰਟ ਲਈ ਸਥਗਿਤ ਕੀਤਾ ਜਾਂਦਾ ਹੈ।